ਸਾਡੀ ਆਪਣੀ ਮਾਂ ਬੋਲੀ ਹੈ, ਅਸੀਂ ਭੁੱਲਦੇ ਜਾ ਰਹੇ ਹਾਂ, ਪਰ ਪਵਨ ਨੇ ਰੇਹੜੀ ਤੇ ਹੀ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰ ਰਿਹਾ, ਪ੍ਰਚਾਰ ਕਰ ਰਿਹਾ।
ਹੁਣ ਵਾਲੀ ਸਵਾਣੀ ਕਿਸੇ ਨੂੰ ਕਹਿ ਦੋ ਪੋਚਾ ਲਾ ਦੋ, ਪੋਚਾ ਲਾ ਕੇ ਰਾਜੀ ਨਹੀਂ ਹੈਗੀ। ਉਹਨਾਂ ਨੇ ਕਹਿਣਾ ਮੈਂ ਜਾਚ ਨਹੀਂ, ਮੈਂ ਧੁੱਪੇ ਕੰਮ ਨਹੀਂ ਕਰ ਸਕਦੀ, ਗੋਹਾ ਵਿੱਚ ਬਦਬੂ ਆਉਂਦੀ ਆ।
ਜ਼ਮਾਨਾ ਲੈਪਟਾਪ ਦਾ ਆ ਗਿਆ, ਕੰਪਿਊਟਰ ਦਾ ਆ ਗਿਆ, ਫੱਟੀਆਂ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ।
ਇਹ 'ਤੇ ਊੜਾ ਐੜਾ ਲਿਖਣਾ, ਗਾਚੀ ਨਾਲ ਫਿਰ ਮਟੀਨਾ, ਕਲਮ ਹੁੰਦੀ ਉਹਦੇ ਨਾਲ ਲਿਖਣਾ, ਫਿਰ ਗਾਚੀ ਨਾਲ ਮਟੀਨਾ।
ਦੋਧੀਆਂ ਨੇ ਵੀ ਇਹੋ ਜਿਹੇ ਸਾਈਕਲ ਨਹੀਂ ਸੰਭਾਲੇ ਹੋਏ ਜਿਹੜਾ ਤੁਸੀਂ ਆਪਣੀ ਰੇਹੜੀ ਤੇ ਸੰਭਾਲਿਆ ਹੋਇਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ ਤੇ ਤੁਸੀਂ ਜੁੜੇ ਹੋ ਹਮਦਰਦ ਟੀਵੀ ਨਾਲ। ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੇ ਨੇੜੇ ਦੇ ਪਿੰਡ ਬ੍ਰਹਮਪੁਰੇ ਦੀਆਂ ਸਾਂਝੀਆਂ ਕਰ ਰਿਹਾ, ਜਿੱਥੋਂ ਦੇ ਨੌਜਵਾਨ ਨੇ ਰੇਹੜੀ ਦੇ ਉੱਪਰ ਹੀ ਪੂਰਾ ਪੰਜਾਬੀ ਸੱਭਿਆਚਾਰ ਸਮੇਟਿਆ ਹੋਇਆ ਹੈ। ਪੰਜਾਬੀ ਵਿਰਸੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਸੰਭਾਲੀਆਂ ਹੋਈਆਂ ਨੇ ਤੇ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀ ਹੋਈ ਇਹ ਰੇਹੜੀ ਜਿਹੜੀ ਹੈ ਜ਼ਰੂਰ ਆਪਣੇ ਵੱਲ ਧਿਆਨ ਦਿਵਾਉਂਦੀ ਹੈ। ਤਾਂ ਬਹੁਤ ਤਾਰੀਫਾਂ ਹੋ ਰਹੀਆਂ ਇਸ ਰੇਹੜੀ ਦੀਆਂ, ਆਉਂਦੇ ਜਾਂਦੇ ਲੋਕ ਸੈਲਫੀਆਂ ਵੀ ਲੈ ਰਹੇ ਨੇ। ਤਾਂ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ। ਦੋਧੀ ਜਿਹੜੇ ਸਾਈਕਲ ਦੇ ਉੱਪਰ ਦੁੱਧ ਢੋਂਦੇ ਹੁੰਦੇ ਸੀ, ਉਸ ਚੀਜ਼ਾਂ ਨੂੰ ਲੈ ਕੇ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਪੰਜਾਬੀ ਵਿਰਸੇ ਨਾਲ ਜੁੜੀਆਂ ਨੇ, ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਨੇ। ਤਾਂ ਪਵਨ ਵੀਰ ਸਾਡੇ ਨਾਲ ਹੈ ਜਿਨ੍ਹਾਂ ਨੇ ਇਹ ਰੇਹੜੀ ਬਣਾਈ ਹੈ, ਗੱਲਬਾਤ ਵੀ ਕਰਦੇ ਹਾਂ। ਪਵਨ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਮਦਰਦ ਟੀਵੀ।
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀਰ ਜੀ, ਉਹ ਕੀਮਤੀ ਟਾਈਮ ਸਾਡੇ ਚੱਲ ਕੇ ਸਾਡੇ ਗ੍ਰਹਿ ਵਿਖੇ ਪਹੁੰਚੇ ਹੋ, ਜੀ ਆਇਆਂ ਨੂੰ।
ਤੇ ਪਵਨ ਵੀਰੇ, ਮੈਨੂੰ ਇਹ ਦੱਸੋ, ਪੰਜਾਬ ਦਾ ਪੂਰਾ ਸੱਭਿਆਚਾਰ ਤੁਸੀਂ ਰੇਹੜੀ ਦੇ ਉੱਪਰ ਸਜਾਇਆ ਹੋਇਆ, ਮਨ ਦੇ ਵਿੱਚ ਵਿਚਾਰ ਕਿਵੇਂ ਬਣੇ?
ਮਨ 'ਚ ਵਿਚਾਰ ਹੀ ਆਪਾਂ ਭਾਜੀ ਪੰਜਾਬ ਦੀ ਧਰਤੀ ਜੰਮਪਲ ਆ, ਇਹ ਚੀਜ਼ਾਂ ਆਪਾਂ ਸਾਂਭੀਏ, ਇਹ ਪਿਛੋਕੜ ਲੋਕ ਭੁੱਲ ਚੁੱਕੇ ਭਾਜੀ। ਇਹ ਆਪ ਤਾਂ ਲਾਇਆ ਵੀ ਇਹਨੂੰ ਕੋਈ ਵੇਖੇ, ਕੋਈ ਪੁਰਾਣਾ ਵੇਲਾ ਚੇਤਾ ਕਰੇ, ਅਗਲੇ ਨੂੰ ਵੀ ਵਧੀਆ ਹੁੰਦਾ ਵੀ ਉਹ ਸਮਾਂ ਚੰਗਾ ਹੁੰਦਾ ਸੀ, ਹੁਣ ਦੇ ਸਮੇਂ 'ਚ ਉਸ ਸਮੇਂ 'ਚ ਬੜਾ ਫਰਕ ਸੀ ਜੀ।
ਤੇ ਨਾਲ ਦੀ ਨਾਲ ਹੀ ਪਵਨ ਵੀਰ ਜੀ, ਮੈਨੂੰ ਸਮਝਾਉਂਦੇ ਜਾਓ ਕਿਹੜੀ ਕਿਹੜੀ ਚੀਜ਼ ਤੁਸੀਂ ਸਜਾਈ ਹੋਈ ਹੈ ਪੰਜਾਬੀ ਸੱਭਿਆਚਾਰ ਨਾਲ ਜੁੜੀ ਹੋਈ, ਇਹ ਜਿਹੜੀਆਂ ਚੀਜ਼ਾਂ ਵੀ ਜੁੜੀਆਂ ਨੇ ਸਮਝਾਈ ਸਮਝਾਉਂਦੇ ਜਾਓ ਕੀ ਕੀ ਮਹੱਤਵ ਨੇ ਇਹਨਾਂ ਦੇ।
ਇਹ ਇਹਨਾਂ ਦਾ ਮੈਂ ਭਾਜੀ ਜਿੱਦਾਂ ਆਪਾਂ ਚਰਖਾ ਲਾਇਆ ਸੀ, ਪਹਿਲਾਂ ਸਵਾਣੀਆਂ ਚਰਖਾ ਕਰਦੀਆਂ ਹੁੰਦੀਆਂ ਸੀ, ਚਲੋ ਹੁਣ ਸਮੇਂ ਦੇ ਹਿਸਾਬ ਨਾਲ ਇਹ ਬਦਲ ਗਿਆ, ਟਰੈਂਡ ਬਦਲ ਗਿਆ ਇਹਨਾਂ ਚੀਜ਼ਾਂ ਦਾ। ਜਿੱਦਾਂ ਉਹ ਭਾਜੀ ਚੱਕੀ ਹੁੰਦੀ ਸੀ, ਚੱਕੀ ਨੂੰ ਲੋਕ ਹੱਥ ਨਾਲ ਗੇੜਦੇ ਹੁੰਦੇ ਉਦੋਂ, ਹੁਣ ਦੀ ਚੱਕੀ 'ਚ ਤੇ ਉਹ ਚੱਕੀ 'ਚ ਭਾਜੀ ਬਹੁਤ ਅੰਤਰ ਆ।
ਜੀ,
ਹੁਣ ਚੱਕੀ ਹੈਗੀ ਆ ਪਰ ਮਸ਼ੀਨਰੀ ਯੁੱਗ ਆ ਗਿਆ ਵਾ।
ਹੂੰ ਤੇ ਪਵਨ ਵੀਰੇ, ਜਿਵੇਂ ਕਿ ਹੁਣ ਡਿਜੀਟਲ ਜ਼ਮਾਨਾ ਹੋ ਗਿਆ, ਦੋਧੀਆਂ ਨੇ ਵੀ ਇਹੋ ਜਿਹੇ ਸਾਈਕਲ ਨਹੀਂ ਸੰਭਾਲੇ ਹੋਏ ਜਿਹੜਾ ਤੁਸੀਂ ਆਪਣੀ ਰੇਹੜੀ ਤੇ ਸੰਭਾਲਿਆ ਹੋਇਆ, ਕਿਉਂਕਿ ਦੋਧੀ ਵੀ ਅੱਜ ਕੱਲ੍ਹ ਮੋਟਰਸਾਈਕਲਾਂ ਤੇ ਜਾਂਦੇ ਨੇ ਜਾਂ ਫੋਰਚੂਨਰ ਤੇ ਵੀ ਦੁੱਧ ਪਾਉਣ ਜਾਂਦੇ, ਮੈਂ ਤਾਂ ਦੇਖੇ ਨੇ। ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਤੁਸੀਂ ਸੰਭਾਲਿਆ ਹੋਇਆ?
ਬਿਲਕੁਲ ਸਹੀ ਗੱਲ ਵੀਰ ਜੀ ਤੁਹਾਡੀ। ਇਹ ਦੋਧੀਆਂ ਸਾਈਕਲ ਦਾ ਡਿਜ਼ਾਈਨ ਭਾਜੀ ਆਪਾਂ ਤਾਂ ਲਿਆ, ਪਹਿਲਾਂ ਦੋਧੀ ਵੀਰ ਆਪਣਾ ਸਾਈਕਲ 'ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ। ਹੁਣ ਦੇ ਦੋਧੀਆਂ ਦੇ ਭਾਜੀ ਉਹ ਦੋਧੀਆਂ 'ਚ ਬਹੁਤ ਫਰਕ ਸੀ, ਉਦੋਂ ਖੁਰਾਕ ਵੀ ਖੁੱਲ੍ਹੀ ਹੁੰਦੀ ਸੀ। ਚਲੋ ਹੁਣ ਜੇ ਦੋਧੀ ਹੁਣ ਵੀ ਹੈਗੇ ਆ ਮੋਟਰਸਾਈਕਲ 'ਤੇ ਗੱਡੀਆਂ ਦਾ ਟਰੈਂਡ 'ਤੇ ਭਾਜੀ ਦੁੱਧ ਇਕੱਠਾ ਕਰਦੇ ਉਹ।
ਜਿੱਥੇ ਵੀਰੇ ਤੁਸੀਂ ਫੋਟੋ ਲਾਈਆਂ ਹੋਈਆਂ ਚੀਜ਼ਾਂ ਲਾਈਆਂ ਹੋਈਆਂ ਪੰਜਾਬੀ ਸੱਭਿਆਚਾਰ ਨਾਲ, ਫੋਟੋਆਂ ਵੀ ਜਿਹੜੀਆਂ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਲਾਈਆਂ ਨੇ, ਆਹ ਤਸਵੀਰਾਂ ਜ਼ਰੂਰ ਸਾਂਝੀਆਂ ਕਰਿਓ। ਪਾਣੀ ਪਿਲਾ ਰਹੀ ਹੈ, ਸੋਹਣੀ ਮਾਹੀਵਾਲ ਹੈ ਜਾਂ ਕੀ ਹੈ ਇਹਦੇ ਬਾਰੇ?
ਇਹ ਸੋਹਣੀ ਮਾਹੀਵਾਲ ਭਾਜੀ, ਜਿੱਦਾਂ ਪਹਿਲਾਂ ਇੱਦਾਂ ਦੀਆਂ ਖੂਹੀਆਂ ਹੁੰਦੀਆਂ ਸੀ, ਚਲੋ ਹੁਣ ਸਮੇਂ ਦੇ ਹਿਸਾਬ ਨਾਲ ਇਹ ਖੂਹੀਆਂ ਲੋਪ ਹੋ ਚੁੱਕੀਆਂ ਭਾਜੀ ਸਾਰੀਆਂ।
ਹੋਰ ਬਹੁਤ ਸਾਰੀਆਂ ਤਸਵੀਰਾਂ ਤੁਸੀਂ ਇਹ ਵੀ ਸਜਾਈਆਂ ਹੋਈਆਂ ਨੇ, ਇਹ ਵੀ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਤਸਵੀਰਾਂ ਨੇ। ਇਹੋ ਜਿਹੇ ਹੁਣ ਘਰ ਜਿਹੜੇ ਨਹੀਂ ਮਿਲਦੇ, ਚਾਹੇ ਮਹਿਲ ਉੱਚੇ ਉੱਚੇ ਬਣਾ ਲਏ ਨੇ, ਪਰ ਇਹ ਜਿਹੜਾ ਪਿਆਰ ਸੀ, ਇਹਨਾਂ ਮਿੱਟੀ ਦੇ ਘਰਾਂ ਵਾਲਾ ਪਿਆਰ ਸੀ, ਉਹ ਨਹੀਂ ਨਜ਼ਰ ਆਉਂਦਾ। ਕਿਵੇਂ ਦੇ?
ਬਿਲਕੁਲ ਸਹੀ ਗੱਲ ਵੀਰ ਜੀ, ਕਿੱਦਾਂ ਆਪਾਂ ਆਹ ਆਪਾਂ ਪ੍ਰਿੰਟ ਲਾਇਆ ਕਿਸਾਨਾਂ ਦਾ ਭਾਜੀ ਨੂੰ, ਕਿਸਾਨ ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ, ਚਲੋ ਵਧੀਆ ਸੀ। ਹੁਣ ਮਸ਼ੀਨਰੀ ਯੁੱਗ ਆ ਗਿਆ ਵਾ। ਆਹ ਪ੍ਰਿੰਟ ਭਾਜੀ ਪੰਜਾਬੀ ਫਿਲਮ ਦਿਲਾਂ ਦੇ ਸੌਦੇ ਵਿੱਚ ਹੋਇਆ, ਉਹ ਇਹ ਪ੍ਰਿੰਟ ਆ। ਆਹ ਕੱਚੇ ਘਰ ਹੁੰਦੇ ਪਹਿਲਾਂ ਭਾਜੀ, ਕਿੱਦਾਂ ਕੱਚੇ ਘਰਾਂ ਨੂੰ ਲਿੰਬਣਾ, ਪੋਚਾ ਫੇਰਨਾ, ਉਦੋਂ ਸਮਾਂ ਵੀ ਵਧੀਆ ਸੀ। ਹੁਣ ਦੇ ਸਮੇਂ 'ਚ ਤੇ ਉਸ ਸਮੇਂ 'ਚ ਬਹੁਤ ਫਰਕ ਆ। ਆਹ ਜਿਹੜਾ ਪ੍ਰਿੰਟ ਭਾਜੀ, ਮਾਈ ਸਵਾਣੀ ਆਪਣੀ ਨਲਕਾ ਗੇੜ ਰਹੀ ਆ। ਹੁਣ ਤੇ ਚਲੋ ਨਲਕਾ ਟਾਵਾਂ ਟਾਵਾਂ ਹੀ ਮਿਲ ਰਿਹਾ ਭਾਜੀ।
ਪਵਨ ਵੀਰੇ, ਮੈਂ ਦੇਖ ਰਿਹਾ ਜੇ ਜਿੱਥੇ ਜ਼ਮਾਨਾ ਲੈਪਟਾਪ ਦਾ ਆ ਗਿਆ, ਕੰਪਿਊਟਰ ਦਾ ਆ ਗਿਆ, ਫੱਟੀਆਂ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ। ਫੱਟੀਆਂ ਜਿਹੜੀਆਂ ਜੇ ਪੁਰਾਣੇ ਜ਼ਮਾਨੇ ਦੇ ਵਿੱਚ ਸਾਡਾ ਪੜ੍ਹਨ ਦਾ ਇੱਕ ਵਧੀਆ ਹੁੰਦਾ ਸੀ, ਅਸੀਂ ਫੱਟੀ ਦੇ ਉੱਪਰ ਊੜਾ ਆੜਾ ਲਿਖ ਲੈਣਾ, ਪੋਚ ਲੈਣਾ। ਫੱਟੀਆਂ ਵੀ ਭੁੱਲਦੇ ਜਾ ਰਹੇ ਹਾਂ, ਲੈਪਟਾਪ ਤੇ ਕੰਪਿਊਟਰਾਂ ਨੇ ਥਾਂ ਲੈ ਲਈ ਫੱਟੀਆਂ ਦੀ। ਤੁਸੀਂ ਫੱਟੀ ਵੀ ਸਜਾਈ ਹੋਈ ਹੈ, ਬੜੀ ਪਿਆਰੀ ਫੱਟੀ ਬਣਾਈ ਹੋਈ ਹੈ ਔਰ ਉੱਪਰ ਪੰਜਾਬ ਦਾ ਮੈਪ ਬਣਾਇਆ ਹੋਇਆ, ਇਹਦੇ ਬਾਰੇ?
ਬਿਲਕੁਲ ਸਹੀ ਗੱਲ ਵੀਰ ਜੀ, ਜਦੋਂ ਫੱਟੀਆਂ ਆਪਾਂ ਹੁਣ ਸਰਕਾਰੀ ਸਕੂਲ ਵਿੱਚ ਪੜ੍ਹਦੇ ਹੁੰਦੇ ਆ, ਉਦੋਂ ਫੱਟੀ ਹੁੰਦੀ ਸੀ, ਇਹ 'ਤੇ ਊੜਾ ਆੜਾ ਲਿਖਣਾ, ਗਾਚੀ ਨਾਲ ਫਿਰ ਮਟੇਣਾ, ਕਲਮ ਹੁੰਦੀ ਉਹਦੇ ਨਾਲ ਲਿਖਣਾ, ਫਿਰ ਗਾਚੀ ਨਾਲ ਮਟੇਣਾ। ਇਹ ਫੱਟੀ ਆਪਾਂ ਸਪੈਸ਼ਲ ਆਰੇ 'ਚੋਂ ਕਢਾ ਕੇ ਪਾਈ ਲਾਈ ਆ। ਹੁਣ ਫੱਟੀਆਂ ਲੋਪ ਹੋ ਚੁੱਕੀਆਂ, ਹੁਣ ਕੰਪਿਊਟਰ ਚੱਲ ਪਏ, ਲੈਪਟਾਪ ਚੱਲ ਪਏ ਭਾਜੀ, ਇਹਦਾ ਫੱਟੀ ਦਾ ਟ੍ਰੈਂਡ ਖਤਮ ਹੋ ਚੁੱਕਾ ਵਾ।
ਹੋਰ ਕੀ ਕੀ ਚੀਜ਼ ਇੱਥੇ ਜਿਹੜੀ ਸਜਾਈ ਹੋਈ ਤੁਸੀਂ ਦੱਸ ਜ਼ਰੂਰ ਦਿਓ।
ਹੋਰ ਭਾਜੀ ਆਪਾਂ ਆਹ ਕਿਸਾਨਾਂ ਦੇ ਪ੍ਰਿੰਟ ਲਾਏ, ਜਿੱਦਾਂ ਭਾਜੀ ਇੱਧਰ ਤਸਵੀਰ ਮਾਰਿਓ, ਆਹ ਜਿਹੜੇ ਪਹਿਲਾਂ ਸਾਂਝਾ ਪਰਿਵਾਰ ਹੁੰਦਾ, ਇਕੱਠੇ ਰੋਟੀ ਖਾਂਦੇ ਹੁੰਦੇ ਸੀ ਜਿੱਦਾਂ। ਆਹ ਜਿਹੜੀ ਭਾਜੀ ਵੇਖਿਓ, ਆਹ ਆਪਾਂ ਗੱਡਾ ਲਾਇਆ ਭਾਜੀ, ਪਹਿਲਾਂ ਗੱਡੇ ਦੇ ਹੁੰਦਾ ਸੀ, ਚਲੋ ਇੱਥੇ ਲੋਕ ਜਾਂਦੇ ਹੁੰਦੇ ਸੀ। ਆਹ ਕੱਚੇ ਘਰ ਵਾ ਭਾਜੀ, ਆਹ ਚਰਖਾ ਵਾ, ਆਹ ਨਲਕੇ ਦਾ ਟ੍ਰੈਂਡ ਭਾਜੀ, ਪਹਿਲਾਂ ਨਲਕਾ ਹੁੰਦੇ ਸੀ, ਹੁਣ ਚਲੋ ਨਲਕਾ ਟਾਵਾਂ ਟਾਵਾਂ ਹੀ ਆ।
ਇਹ ਮੰਜੇ ਜਿਹੜੇ ਨੇ, ਇਹ ਮੰਜਾ ਵੀ ਲਾਇਆ ਹੋਇਆ ਤੁਸੀਂ, ਹੁਣ ਤਾਂ ਬੈੱਡ ਬੜੇ ਬੜੇ ਸੋਹਣੇ ਆਏ ਨੇ ਤੇ ਇਹ ਮੰਜਾ ਸਜਾਇਆ ਹੋਇਆ ਤੁਸੀਂ।
ਬਿਲਕੁਲ ਸਹੀ ਗੱਲ ਵੀਰ ਜੀ, ਇਹ ਪਲੰਘ ਉਦੋਂ ਪੰਜਾਬੀ ਘਰਾਂ ਦੀ ਸ਼ਾਨ ਹੁੰਦੇ ਸੀ, ਚਲੋ ਇਹ ਪਲੰਘ ਲੋਪ ਹੋ ਚੁੱਕੇ ਭਾਜੀ, ਹੁਣ ਬ੍ਰੈਡ ਬੈੱਡ ਚੱਲ ਪਏ ਆ, ਹੋਰ ਚੀਜ਼ਾਂ ਆ ਗਈਆਂ, ਇਹ ਪਲੰਘ ਚੀ ਇਹ ਲੋਪ ਹੋ ਚੁੱਕੇ ਭਾਜੀ।
ਤੇ ਪਵਨ ਵੀਰੇ, ਜਿੱਥੇ ਤੁਸੀਂ ਇਹ ਬੈਠਣ ਵਾਸਤੇ ਥਾਂ ਬਣਾਈ ਆ, ਉੱਥੇ ਊੜਾ ਐੜਾ ਜਿਹੜਾ ਜੀ ਅਸੀਂ ਭੁੱਲਦੇ ਜਾ ਰਹੇ ਹਾਂ, ਪੈਂਤੀ ਅੱਖਰ ਨੇ। ਨੌਜਵਾਨ ਪੀੜ੍ਹੀ ਹੁਣ ਏ ਬੀ ਸੀ ਨੂੰ ਅਹਿਮੀਅਤ ਦਿੰਦੀ ਹੈ, ਊੜਾ ਐੜੇ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਵਿਦੇਸ਼ਾਂ ਨੂੰ ਚਲੇ ਜਾ ਰਹੇ ਹਾਂ ਪਰ ਪੰਜਾਬੀਅਤ ਤੋਂ ਦੂਰ ਹੋ ਰਹੇ ਹਾਂ, ਪੰਜਾਬ ਤੋਂ ਦੂਰ ਹੋ ਰਹੇ ਹਾਂ। ਊੜਾ ਐੜੇ ਦਾ ਮਹੱਤਵ ਕੀ ਹੈ ਪੰਜਾਬ ਦੇ ਵਿੱਚ ਸਾਨੂੰ ਪਤਾ ਹੈ, ਲੇਕਿਨ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ ਊੜਾ ਐੜਾ ਵੀ ਭੁੱਲਦੀ ਜਾ ਰਹੀ ਹੈ।
ਇਹ ਆਪਾਂ ਵੀਰ ਜੀ ਕੋ ਪੈਂਤੀ ਅੱਖਰੀ ਲਿਖਾ ਲਿਖਾਈ ਆ, ਉਦੋਂ ਆਪਾਂ ਸਰਕਾਰੀ ਸਕੂਲ ਵਿੱਚ ਪੜ੍ਹਦੇ ਹੁੰਦੇ ਹਾਂ, ਉਦੋਂ ਸਮਝ ਲਿਖਾਉਂਦੇ ਹੁੰਦੇ, ਪੜ੍ਹਾਉਂਦੇ ਹੁੰਦੇ ਸੀ। ਹੁਣ ਪੜ੍ਹਾਈ ਦੇ ਹਿਸਾਬ ਨਾਲ ਇਹ ਊੜਾ ਆੜਾ ਭਾਈ ਲੋਪ ਹੋ ਚੁੱਕਾ ਵਾ, ਹੁਣ ਕਿਸੇ ਕਿਸੇ ਨੂੰ ਪਤਾ ਊੜੇ ਆੜੇ ਬਾਰੇ ਭਾਜੀ।
ਪਰ ਇਹ ਮੇਰਾ ਸੋਹਣਾ ਦੇਸ਼ ਪੰਜਾਬ, ਉਹਦੇ ਵਿੱਚ ਵੀ ਤੁਸੀਂ ਬੜੀਆਂ ਪੰਜਾਬੀਅਤ ਨਾਲ ਜੁੜੀਆਂ ਹੋਈਆਂ ਚੀਜ਼ਾਂ ਦਰਸਾਈਆਂ ਨੇ। ਬੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੇ ਪਰ ਧਿਆਨ ਜ਼ਰੂਰ ਆਪਣੇ ਵੱਲ ਜਾਂਦੀਆਂ ਨੇ। ਤੇ ਲਾਲਟੈਨ ਹੈ, ਤਵਾ ਵਾ, ਚੁੱਲ੍ਹਾ ਵਾ, ਹੋਰ ਬੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ। ਤਵਾ ਤੇ ਲਾਲਟੈਨ ਤੇ ਭੁੱਲ ਹੀ ਗਏ ਆ, ਤਾਂ ਚੁੱਲ੍ਹਾ ਦੇ ਜਾਣੀ ਜਿਹੜੇ ਸਿਲੰਡਰ ਆ ਗਏ ਨੇ ਔਰ ਗੈਸੀ ਚੁੱਲ੍ਹੇ ਆਏ ਨੇ, ਔਰ ਲਾਲਟੈਨ ਤਾਂ ਭੁੱਲ ਹੀ ਗਏ ਕਿਉਂਕਿ ਹੁਣ ਤਾਂ ਲਾਈਟ ਤੋਂ ਬਿਨਾਂ ਰਿਹਾ ਨਹੀਂ ਜਾਂਦਾ। ਪਹਿਲਾਂ ਲਾਲਟੈਨ ਦੇ ਨਾਲ ਹੀ ਅਸੀਂ ਟਾਈਮ ਪਾਸ ਕਰਦੇ।
ਬਿਲਕੁਲ ਸਹੀ ਗੱਲ ਵੀਰ ਜੀ, ਉਦੋਂ ਸਮਾਂ ਵਧੀਆ ਹੁੰਦਾ ਸੀ, ਲਾਲਟੈਨ ਹੁੰਦੀ, ਬੱਤੀ ਚੱਲ ਜਾਣੀ, ਲਾਲਟੈਨ ਜਗਾ ਲੈਣੀਆਂ, ਦੀਵਾ ਜਗਾ ਲੈਣਾ। ਹੁਣ ਜੇ ਬੱਤੀ ਚੱਲ ਜੇ, ਤੁਹਾਨੂੰ ਪਤਾ ਭਾਜੀ ਘਰ ਘਰ ਇਨਵੇਟਰ ਆ, ਘਰ ਘਰ ਜਨਰੇਟਰ ਆ। ਹੁਣ ਸਮੇਂ ਦੇ ਹਿਸਾਬ ਨਾਲ ਤਾਂ ਸਾਇੰਸ ਤਰੱਕੀ ਕਰ ਗਈ, ਇਹ ਚੀਜ਼ਾਂ ਲੋਕ ਭੁੱਲ ਚੁੱਕੇ ਭਾਜੀ।
ਤੇ ਪਵਨ ਜੀ, ਹੋਰ ਕੀ ਸ- ਦਰਸਾਇਆ ਹੋਇਆ? ਪੰਜਾਬੀਆਂ ਦੀ ਸ਼ਾਨ ਵੱਖਰੀ ਤੇ ਮ- ਪੰਜਾਬੀ ਮਾਂ ਬੋਲੀ। ਜ਼ਰੂਰ ਜੀ, ਪੰਜਾਬੀ ਮਾਂ ਬੋਲੀ ਸਾਡੀ ਆਪਣੀ ਮਾਂ ਬੋਲੀ ਹੈ, ਅਸੀਂ ਭੁੱਲਦੇ ਜਾ ਰਹੇ ਹਾਂ, ਪਰ ਪਵਨ ਨੇ ਰੇਹੜੀ ਤੇ ਹੀ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰ ਰਿਹਾ, ਪ੍ਰਚਾਰ ਕਰ ਰਿਹਾ। ਇਹਦੇ ਬਾਰੇ ਦੱਸ ਦਿਓ, ਪੋਚਾ ਲਾ ਰਹੀ ਜਿਹੜੀ ਅ, ਔਰਤ ਹੈ, ਇਹਦੇ ਬਾਰੇ ਵੀ ਜ਼ਰੂਰ ਦੱਸੋ।
ਇਹ ਆਪਣੇ ਭਾਜੀ ਕੱਚੇ ਘਰ ਹੁੰਦੇ ਸੀ ਪਹਿਲਾਂ, ਜਿੱਦਾਂ ਸਵਾਣੀ ਪੋਚਾ ਲਾ ਰਹੀ ਆ। ਹੁਣ ਦੀ ਸਵਾਣੀ 'ਚ ਤੇ ਉਸ ਸਵਾਣੀ 'ਚ ਭਾਜੀ ਬਹੁਤ ਅੰਤਰ ਆ। ਹੁਣ ਵਾਲੀ ਸਵਾਣੀ ਨੂੰ ਕਿਸੇ ਨੂੰ ਕਹਿ ਦੋ ਪੋਚਾ ਲਾ ਦੋ, ਪੋਚਾ ਲਾ ਕੇ ਰਾਜੀ ਨਹੀਂ ਹੈਗੀ। ਉਹਨਾਂ ਨੇ ਕਹਿਣਾ ਮੈਂ ਜਾ ਨਹੀਂ, ਮੈਂ ਧੁੱਪੇ ਕੰਮ ਨਹੀਂ ਕਰ ਸਕਦੀ, ਗੋਹਾ ਵਿੱਚ ਬਦਬੂ ਆਉਂਦੀ ਆ। ਉਦੋਂ ਮਾਤਾ ਹੋਣੀ ਪਹਿਲੇ ਚੰਗੇ ਹੁੰਦੇ ਸੀ, ਸਿਰਫ ਹੱਥੀਂ ਕੰਮ ਕਰਦੇ ਹੁੰਦੇ ਸੀ।
ਇੱਕ ਮਧਾਣੀ ਵੀ ਤੁਸੀਂ ਲਾਈ ਹੈ ਪਵਨ ਜੀ, ਇਹ ਮਧਾਣੀ ਜਿਹੜੀ ਕਿ ਬੜੀ ਵਧੀਆ ਬਣਾਈ ਹੈ ਵੈਸੇ, ਪਰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹਦੇ ਬਾਰੇ ਵੀ ਜ਼ਿਆਦਾ ਨਹੀਂ ਪਤਾ ਹੋਣਾ।
ਇਹ ਮਧਾਣੀ 'ਚ ਤੇ ਹੁਣ ਵਾਲੀ ਮਧਾਣੀ 'ਚ ਭਾਜੀ ਬਹੁਤ ਫਰਕ ਆ। ਇਹ ਉਹ ਮਧਾਣੀਆਂ ਜਿਹੜੀ ਸਵਾਣੀਆਂ ਆਪਣੀਆਂ ਹੱਥਾਂ ਨਾਲ ਰਿੜਕਦੀਆਂ ਹੁੰਦੀਆਂ ਸੀ। ਮਧਾਣੀਆਂ ਹੁਣ ਵੀ ਹੈਗੀਆਂ, ਹੁਣ ਭਾਜੀ ਬੱਤੀ ਦੇ ਚੱਲਣ ਵਾਲੀਆਂ ਮਧਾਣੀਆਂ। ਇਹ ਮਧਾਣੀ 'ਚ ਬਹੁਤ ਫਰਕ ਸੀ।
ਤੇ ਪਵਨ ਜੀ, ਇਹ ਸਾਰਾ ਸਮਾਨ ਜਿਹੜਾ ਸਜਾਇਆ ਤੁਸੀਂ ਕਿੱਥੋਂ ਲੈਂਦਾ, ਕਿਵੇਂ ਮਨ ਦੇ ਵਿੱਚ ਵਿਚਾਰ ਬਣਿਆ ਜੀ ਇਸ ਨੂੰ ਆਪਾਂ ਆਪਣੇ ਰੇਹੜੀ ਤੇ ਸਜਾਉਣਾ? ਪਿੰਡੋਂ ਲੈ ਲਿਆ ਸਮਾਨ ਜਾਂ ਲੱਭਣ ਦੇ ਵਿੱਚ ਵੀ ਜਿਹੜੀ ਪਰੇਸ਼ਾਨੀਆਂ ਆਈਆਂ ਨੇ?
ਨਹੀਂ, ਇਹ ਭਾਜੀ ਲੱਭਿਆ ਆਪਾਂ ਸ੍ਰੀ ਕੋ ਅਨੰਦਪੁਰ ਸਾਹਿਬ ਤੋਂ ਲਏ, ਕੋ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲਏ ਹਾਂ। ਇਹ ਆਪਾਂ ਭਾਜੀ ਸਮਾਨ ਦਿਮਾਗ 'ਚ ਕਲਾ ਸੋਚੀ ਵੀ ਪੰਜਾਬ ਦੀ ਧਰਤੀ ਜੰਮਪਲ ਆ, ਇਹ ਪੰਜਾਬੀ ਵਿਰਾਸਤ ਲੋਕ ਭੁੱਲ ਚੁੱਕੇ ਆ, ਇਹਨੂੰ ਆਪਾਂ ਸਾਂਭੀਏ।
ਅਲੋਪ ਹੁੰਦਾ ਜਾ ਰਿਹਾ ਆਪਣਾ ਵਿਰਸਾ ਦਾ, ਪੰਜਾਬੀ ਵਿਰਸਾ ਹੀ ਅਲੋਪ ਹੁੰਦਾ ਜਾ ਰਿਹਾ, ਸੱਭਿਆਚਾਰ ਹੀ ਅਲੋਪ ਹੁੰਦਾ ਜਾ ਰਿਹਾ, ਜਿਵੇਂ ਕਿ ਊੜਾ ਐੜਾ ਵੀ ਅਸੀਂ ਭੁੱਲਦੇ ਜਾ ਰਹੇ ਹਾਂ, ਅਲੋਪ ਹੁੰਦਾ ਜਾ ਰਿਹਾ। ਪਰ ਤੁਹਾਡੇ ਇਸ ਨਾਲ ਪ੍ਰਚਾਰ ਨਾਲ ਮੇਰੇ ਖਿਆਲ ਨਾਲ ਆਉਂਦੇ ਜਾਂਦੇ ਇਹਦਾ ਧਿਆਨ ਜ਼ਰੂਰ ਪੈਂਦਾ ਹੋਏਗਾ, ਫ- ਫੋਟੋਆਂ ਸੈਲਫੀਆਂ ਲੈਂਦੇ ਹੋਣਗੇ ਇਹਨਾਂ ਨਾਲ।
ਬਿਲਕੁਲ ਸਹੀ ਗੱਲ ਭਾਜੀ, ਜਦੋਂ ਆਪਾਂ ਕਿਤੇ ਵੀ ਰਸਤੇ ਵਿੱਚ ਜਾਈਦਾ ਵਾ, ਲੋਕ ਵੇਂਹਦੇ ਆ, ਵੇਖ ਕੇ ਆਪਾਂ ਨੂੰ ਕਈ ਡੱਕ ਕੇ ਪੁੱਛਦੇ ਵੀ ਆ, ਕਈ ਇਹਨਾਂ ਦੀਆਂ ਫੋਟੋਆਂ ਖਿੱਚਦੇ, ਵੀਡੀਓ ਬਣਾਉਂਦੇ। ਜਦੋਂ ਆਪਾਂ ਡੱਕ ਕੇ ਪੁੱਛਦੇ, ਫਿਰ ਆਪਾਂ ਨੂੰ ਦੱਸਣਾ ਪੈਂਦਾ ਪਰ ਪੰਜਾਬੀ ਆ, ਪੰਜਾਬ ਦੀ ਤਾਂ ਜੰਮਪਲ ਆ, ਪੰਜਾਬੀ ਵਿਰਾਸਤ ਆ, ਇਹਨੂੰ ਆਪਾਂ ਸਾਂਭੀਏ, ਜੋ ਆਪਣਾ ਪੰਜਾਬੀ ਵਿਰਸਾ ਇਹ ਇਹ ਚੀਜ਼ ਆ।
ਮੈਨੂੰ ਇਹ ਦੱਸੋ, ਸਮਝਾਉਂਦੇ ਵੀ ਹੋ ਫਿਰ ਜਿਵੇਂ ਸਾਨੂੰ ਦੱਸ ਰਹੇ ਇਹਨਾਂ ਚੀਜ਼ਾਂ ਦਾ ਮਹੱਤਵ, ਜਿਹੜੇ ਫੋਟੋਆਂ ਲੈਂਦੇ, ਸੈਲਫੀਆਂ ਲੈਂਦੇ, ਉਹਨਾਂ ਨੂੰ ਸਮਝਾਉਂਦੇ ਹੋ?
ਸਮਝਾਉਂਦੇ ਵੀ ਬਿਲਕੁਲ, ਜੇ ਭਾਜੀ ਆਪਣੇ ਕੋਈ ਪੁੱਛੇ ਸਮਝਾਈਦਾ ਵੀ ਆ, ਹਾਂਜੀ, ਫਿਰ ਦੱਸਣਾ ਪੈਂਦਾ ਵੀ ਆਪਣੀ ਪ- ਪੰਜਾਬੀ ਪੰਜਾਬ ਦਾ ਪੁਰਾਣਾ ਪਿਛੋਕੜ ਆ, ਇਹਨੂੰ ਆਪਾਂ ਸਾਂਭੀਏ। ਇਹ ਚੀਜ਼ਾਂ ਆਪਣੇ ਘਰਾਂ ਵਿੱਚ ਲੋਪ ਹੋ ਚੁੱਕੀਆਂ ਭਾਜੀ।
ਜਦੋਂ ਤੁਹਾਡੀ ਇਸ ਰੇਹੜੀ ਨੂੰ ਫਿਲਮ ਦੇ ਵਿੱਚ ਲਿਆਂਦਾ ਸੀ, ਕਿਹੜੀ ਫਿਲਮ ਸੀ ਉਹ ਅਤੇ ਕੀ ਰੋਲ ਸੀ ਇਸ ਰੇਹੜੀ?
ਇਹ ਪੰਜਾਬੀ ਫਿਲਮ ਭਾਜੀ ਦਿਲਾਂ ਦੇ ਸੌਦੇ ਬਣੀ, ਉਹਦੇ ਵਿੱਚ ਰੋਲ ਇਹ ਆਪਾਂ ਭਾਜੀ ਉਹਨਾਂ ਨੂੰ ਵਾਂਢਿਓਂ ਲਿਆਂਦਾ ਵਾ, ਲਿਆ ਕੇ ਤਾਂ ਆਪਾਂ ਉਹਨਾਂ ਨੂੰ ਘਰੇ ਲਾ ਦਿੱਤਾ ਵਾ। ਉਹ ਵੀ ਰੋਲ ਉਹਨਾਂ ਤਾਂ ਲਿਆ ਵਾ ਇਹ ਪੰਜਾਬੀ ਵਿਰਸੇ ਨਾਲ ਚੀਜ਼ ਜੋੜੀ ਆ, ਤਾਂ ਫਿਰ ਰੋਲ ਲਿਆ ਭਾਜੀ ਉਹਨਾਂ ਨੇ। ਵੱਡੇ ਤੁਹਾਨੂੰ ਪਤਾ ਫਿਲਮੀ ਐਕਟਰ ਆ, ਉੱਦਾਂ ਇਹ ਗੱਡੀ 'ਚ ਥੋੜ੍ਹੀ ਬਹਿੰਦੇ, ਉਹਨਾਂ ਨੇ ਕੋਈ ਕੋਈ ਕਲਾ ਵੇਖੀ ਤਾਂ ਹੀ ਰੋਲ ਲਿਆ।
ਹਾਂ ਪਵਨ ਵੀਰ ਜੀ, ਮੈਨੂੰ ਇਹ ਦੱਸੋ, ਮਾਨ ਸਨਮਾਨ ਮਿਲਦਾ ਹੈ ਤੁਹਾਨੂੰ ਜਦੋਂ ਪਿੰਡਾਂ 'ਚ ਜਾਂਦੇ ਹੋ ਜਾਂ ਇਸ ਰੇਹੜੀ ਤੇ ਬੈਠ ਕੇ ਜਾਂਦੇ ਹੋ ਤੁਸੀਂ?
ਮਾਨ ਸਨਮਾਨ ਭਾਜੀ ਮਿਲਦਾ ਵਾ, ਆਪਣੇ ਇਲਾਕੇ ਦੀ ਮਾਣ ਸੀ ਬਾਬਾ ਸਾਰ ਸਿੰਘ ਜੀ, ਆਪਣੇ ਵੱਡੇ ਪੀਰ ਹਰਪ੍ਰੀਤ ਸਭਰਾ, ਉਹਨਾਂ ਨੇ ਭਾਜੀ ਆਪਣੇ ਪਿੰਡ ਸੱਦ ਕੇ ਇਕਵੰਜਾ ਸੌ ਰੁਪਏ ਸਨਮਾਨਿਤ ਕੀਤਾ ਸੀ ਭਾਜੀ, ਥੋੜ੍ਹੇ ਕੁ ਦਿਨ ਹੋ ਗਏ।
ਤਾਂ ਮੈਨੂੰ ਇਹ ਦੱਸੋ, ਰੋਜੀ ਰੋਟੀ ਕਿਵੇਂ ਚੱਲਦੀ ਹੈ ਤੁਹਾਡੀ? ਇਸ ਰੇਹੜੀ ਨਾਲ ਰੋਜੀ ਰੋਟੀ ਵੀ ਚਲਾਉਂਦੇ ਹੋ ਤੁਸੀਂ ਆਪਣੀ?
ਬਿਲਕੁਲ, ਰੋਜੀ ਰੋਟੀ ਭਾਜੀ ਚਲਾਉਣੀ ਪੈਣੀ, ਤੁਹਾਨੂੰ ਪਤਾ ਮਹਿੰਗਾਈ ਦਾ ਜ਼ਮਾਨਾ ਵਾ, ਰੋਜੀ ਰੋਟੀ ਵੀ ਨਾਲ ਚਲਾਈ ਦੀ ਆ। ਨਾਲ ਜਦੋਂ ਕਿਸੇ ਦਾ ਫੋਨ ਆ ਜੇ ਆਪਣੇ ਸੰਗਤ ਦਾ, ਉਦੋਂ ਆਪਾਂ ਪਿੰਡਾਂ ਵਿੱਚ ਪ੍ਰਚਾਰ ਕਰਨ ਚੱਲ ਜਾਈਦਾ ਭਾਜੀ।
ਤਾਂ ਪ੍ਰਚਾਰ ਕਰਨ ਲਈ ਜਾਂਦੇ ਹੋ, ਪਿੰਡਾਂ ਦੇ ਸਰਪੰਚਾਂ ਨੂੰ ਮਿਲਦੇ ਹੋ, ਉਹਨਾਂ ਨੂੰ ਨਾਲ ਲੈਂਦੇ ਹੋ ਤੇ ਪਿੰਡ ਦੇ ਵਿੱਚ ਰੇਹੜੀ ਦਾ ਨੁਮਾਇਸ਼ ਲਾਉਂਦੇ ਹੋ ਜਾਂ ਇਹਨਾਂ ਨੂੰ ਦੱਸਦੇ ਹੋ ਪੰਜਾਬੀ ਸੱਭਿਆਚਾਰ ਬਾਰੇ?
ਬਿਲਕੁਲ ਭਾਈ, ਦੱਸੀਦਾ। ਅੱਜ ਵੀ ਜਿੱਦਾਂ ਭਿੱਖੀਵਿੰਡ ਤੋਂ ਚੌਦਾਂ ਕਿਲੋਮੀਟਰ ਦੂਰ ਭਾਈ ਡੱਲ ਵਾ ਪਿੰਡ ਵਾ, ਉੱਥੇ ਵੀ ਆਪਾਂ ਗਏ, ਉੱਥੇ ਵੀ ਸਰਕਾਰੀ ਸਕੂਲ ਵਿੱਚ ਪ੍ਰਚਾਰ ਕੀਤਾ, ਸੰਗਤ ਜੁੜੀ ਸੀ, ਸੰਗਤ ਨੇ ਆਪਾਂ ਨੂੰ ਭਾਜੀ ਬਹੁਤ ਪਿਆਰ ਦਿੱਤਾ, ਉਹਨਾਂ ਨੇ ਮਿਲ ਕੇ ਖੁਸ਼ੀ ਹੋਈ, ਉਹਨਾਂ ਨੂੰ ਵੀ ਚੰਗਾ ਲੱਗਾ ਵੀ ਮੁੰਡੇ ਨੇ ਵਧੀਆ ਚੀਜ਼ ਬਣਾਈ ਹੈ, ਕੁਝ ਵੱਖਰਾ ਜਿਹਾ ਕਰਕੇ ਵਿਖਾਇਆ ਪੰਜਾਬ ਦੀ ਧਰਤੀ 'ਤੇ।
ਤੇ ਤੁਹਾਨੂੰ ਆਪ ਬੁਲਾਉਂਦੇ ਨੇ ਪਿੰਡਾਂ ਵਾਲੇ ਕਿ ਆਓ ਜੀ ਸਾਡੇ ਪਿੰਡ ਦੇ ਵਿੱਚ ਪ੍ਰਚਾਰ ਕਰੋ, ਰੇਹੜੀ ਲੈ ਕੇ ਆਓ?
ਹਾਂਜੀ ਬਿਲਕੁਲ ਭਾਜੀ, ਜਿਉਂ ਜਿਉਂ ਆਪਣੀਆਂ ਵੀਡੀਓ ਵਾਇਰਲ ਹੋਈ ਜਾਂਦੀਆਂ, ਉਹ ਸੰਗਤ ਆਪਾਂ ਨੂੰ ਪਿਆਰ ਕਰਦੀ। ਜੋ ਸੰਗਤ ਦਾ ਫੋਨ ਆਉਂਦਾ, ਆਪਾਂ ਆਪਦਾ ਕੰਮ ਛੱਡ ਕੇ ਵੀ ਜਾਈਦਾ। ਜਿਹਨੂੰ ਅਗਲਾ ਆਪਾਂ ਨੂੰ ਮਾਨ ਸਨਮਾਨ ਨਾਲ ਏਡੀ ਦੂਰ ਸੱਦਦਾ ਵਾ, ਆਪਾਂ ਜਾਈਦਾ, ਆਪਣਾ ਕੰਮ ਵਿਗਾੜ ਕੇ ਭਾਈ ਜਾਈਦਾ ਵਾ।
ਤੇ ਪਵਨ ਵੀਰੇ, ਅੱਜ ਦੀ ਡ- ਜ਼ਮਾਨੇ ਦੇ ਵਿੱਚ ਅਸੀਂ ਜਿਵੇਂ ਸੱਭਿਆਚਾਰ ਤੋਂ ਦੂਰ ਹੋ ਰਹੇ ਆ, ਪਰ ਤੁਸੀਂ ਤਾਂ ਪੂਰੇ ਦਾ ਪੂਰਾ ਪੰਜਾਬ ਸਮੇਟਿਆ ਹੋਇਆ, ਸੰਭਾਲਿਆ ਹੋਇਆ, ਕਿਸਾਨੀ ਝੰਡਾ ਵੀ ਲਾਇਆ ਹੋਇਆ, ਤੁਸੀਂ ਕਿਸਾਨੀ ਵੀਰਾਂ ਨਾਲ ਵੀ ਸਮਰਥਨ ਦਿੰਦੇ ਹੋ?
ਬਿਲਕੁਲ ਸਹੀ ਗੱਲ ਵੀਰ ਜੀ, ਕਿਸਾਨੀ ਵੀਰਾਂ ਨੂੰ ਸਮਰਥ ਦਈਦਾ, ਜਿੱਥੇ ਵੀ ਉਹਨਾਂ ਲੋੜ ਪਈ ਫੋਨ ਲਾਉਣ, ਆਪਾਂ ਵੀਰ ਜੀ ਜਾਈਏ, ਭਾਵੇਂ ਰਾਤ ਦੇ ਬਾਰਾਂ ਵਜੇ ਹੋਣ, ਕੋਈ ਰਾਤ ਦੇ ਬਾਰਾਂ ਵਜੇ ਫੋਨ ਲਾਵੇ, ਆਪਾਂ ਭਾਈ ਤਾਂ ਵੀ ਜਾਵਾਂਗੇ।
ਤਾਂ ਮੈਨੂੰ ਇਹ ਦੱਸੋ, ਪੰਜਾਬ ਦੇ ਸੀ ਐਮ ਸਾਹਿਬ ਨੇ ਜਿਹੜੇ ਸਾਡੇ ਸਰਦਾਰ bhagwant mann ਜੀ, ਉਹ ਵੀ ਆਂਦੇ ਜੀ ਪੰਜਾਬੀ ਨੂੰ ਵਧਾਵਾ ਦਿਓ, ਪੰਜਾਬੀ ਨੂੰ ਹਰ ਥਾਂ ਤੇ ਅਹਿਮੀਅਤ ਦਿੱਤੀ ਜਾਵੇ, ਤੇ ਉਹਨਾਂ ਵੱਲੋਂ ਕੋਈ ਤੁਹਾਨੂੰ ਮਾਨ ਸਨਮਾਨ ਮਿਲਿਆ ਕਿਸੇ ਐਮ ਐਲ ਏ ਨੇ ਜਾਂ ਕਿਸੇ ਮੰਤਰੀ ਨੇ?
ਨਹੀਂ ਭਾਈ, ਹਲਕੇ ਦੇ ਕੋਈ ਐਮ ਐਲ ਏ ਨੇ, ਕੋਈ ਕੋਈ ਮੰਤਰੀ ਨੇ, ਕੋਈ ਜਿਹੜਾ ਸੀ ਐਮ bhagwant mann, ਇਹਨਾਂ ਵੱਲੋਂ ਕੋਈ ਨਹੀਂ। ਮੈਂ ਇਹਨਾਂ ਨੂੰ ਇਹੀ ਅਪੀਲ ਕਰਦਾ ਭਾਈ, ਆਪਣੀ ਵੀਡੀਓ ਨੂੰ ਵੇਖ ਕੇ ਲਾਈਕ ਕਰ ਦਿਓ, ਸ਼ਾਬਾਸ਼ ਦੇ ਦਿਓ ਵੀ ਮੁੰਡਾ ਵਧੀਆ ਪੰਜਾਬ ਵਿਰਸਾ ਸਾਂਭੀ ਆ। ਮੈਂ ਇੰਨਾ ਹੀ ਨਾਲ ਧੰਨਵਾਦ, ਹੋਰ ਮੇਰੀ ਮੰਗ ਨਹੀਂ ਕੋਈ ਵੀ ਭਾਜੀ ਇਹਨਾਂ ਗੜੀ ਹੈਗੀ।
ਤਾਂ ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ, ਜਿਹੜੇ ਆਪਣੇ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਆ, ਆਪਣੇ ਪੰਜਾਬ ਤੋਂ ਦੂਰ ਹੁੰਦੇ ਜਾ ਰਹੇ ਨੇ, ਪੰਜਾਬੀ ਮਾਂ ਬੋਲੀ ਭੁੱਲਦੇ ਜਾ ਰਹੇ ਨੇ?
ਮੈਂ ਵੀ ਜੀ ਨੌਜਵਾਨ ਪੀੜ੍ਹੀ ਨੂੰ ਇਹੀ ਅਪੀਲ ਕਰਦਾ, ਇਹ ਆਪਣਾ ਪੰਜਾਬੀ ਵਿਰਸਾ ਵਾ, ਪੰਜਾਬ ਪੁਰਾਣਾ ਪਿਛੋਕੜ ਆ, ਇਹਨੂੰ ਆਪਾਂ ਸਾਂਭੀਏ। ਇਹ ਚੀਜ਼ਾਂ ਸਾਰੀਆਂ ਲੋਪ ਹੋ ਚੁੱਕੀਆਂ ਭਾਜੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜਰੂਰ ਜੀ, ਇਹ ਤਸਵੀਰਾਂ ਜਿਹੜੀਆਂ ਨੇ ਪੂਰੀ ਦੀ ਪੂਰੀ ਰੇਹੜੀ ਹੈ ਜਿਹੜੀ ਬੜੀ ਵਧੀਆ ਸਜਾਈ ਹੋਈ ਹੈ, ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ, ਪੰਜਾਬੀ ਵਿਰਸੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ। ਤਾਂ ਤਰਨਤਾਰਨ ਦੇ ਨੇੜੇ ਦੇ ਪਿੰਡ ਬ੍ਰਹਿਮਪੁਰੇ ਦਾ ਰਹਿਣ ਵਾਲਾ ਹੈ ਵੀਰ ਅਤੇ ਆਪਣੇ ਪੰਜਾਬ ਨੂੰ, ਆਪਣੇ ਸੱਭਿਆਚਾਰ ਨੂੰ ਪੂਰੀ ਵਧੀਆ ਤਰ੍ਹਾਂ ਸੰਭਾਲਿਆ ਹੋਇਆ, ਰੇਹੜੀ ਤੇ ਹੀ ਸਜਾਇਆ ਹੋਇਆ। ਮਨ ਦੇ ਵਿੱਚ ਚਾਅ ਸੀ ਕਿ ਆਪਣੀ ਰੇਹੜੀ ਨੂੰ ਸਜਾਉਣਾ ਹੈ, ਪੰਜਾਬੀ ਵਿਰਸੇ ਨੂੰ ਸੰਭਾਲਣਾ ਹੈ, ਪੰਜਾਬੀ ਸੱਭਿਆਚਾਰ ਨੂੰ ਸੰਭਾਲਣਾ ਹੈ। ਜਿੰਨੀਆਂ ਵੀ ਚੀਜ਼ਾਂ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਨੇ, ਪੰਜਾਬੀ ਵਿਰਸੇ ਨੂੰ ਦਰਸਾਉਂਦੀਆਂ ਨੇ, ਉਹ ਰੇਹੜੀ ਤੇ ਸਜਾਈਆਂ ਨੇ। ਤਾਂ ਮਾਨ ਸਨਮਾਨ ਵੀ ਪੂਰਾ ਮਿਲਦਾ ਹੈ, ਜਿੱਥੇ ਇਹ ਜਾਂਦੇ ਨੇ ਫੋਟੋਆਂ ਲਵਾਉਂਦੇ ਨੇ, ਰੇਹੜੀ ਦੀ ਤਾਰੀਫਾਂ ਹੁੰਦੀਆਂ ਨੇ ਅਤੇ ਨਾਲ ਦੀ ਨਾਲ ਹੀ ਪੰਜਾਬੀ ਬੋਲੀ ਦਾ ਪ੍ਰਚਾਰ ਵੀ ਹੁੰਦਾ ਹੈ। ਪਿੰਡਾਂ ਦੇ ਵਿੱਚ ਵੀ ਬੁਲਾਇਆ ਜਾਂਦਾ ਵੀਰ ਨੂੰ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਵਾਸਤੇ। ਤਾਂ ਸਾਡੀ ਵੀ ਅਪੀਲ ਹੈ ਸੀ ਐਮ ਸਾਹਿਬ bhagwant mann ਸਾਹਿਬ ਨੂੰ ਕਿ ਇਹੋ ਜਿਹੇ ਜਿਹੜੇ ਪੰਜਾਬੀ ਦਾ ਪ੍ਰਚਾਰ ਕਰਨ ਵਾਲੇ ਵੀਰ ਨੇ, ਉਹਨਾਂ ਦਾ ਬਣਦਾ ਮਾਨ ਸਨਮਾਨ ਜ਼ਰੂਰ ਦਿਓ। ਅਸੀਂ ਪੰਜਾਬੀ ਭੁੱਲਦੇ ਜਾ ਰਹੇ ਹਾਂ, ਪੰਜਾਬ ਨੂੰ ਭੁੱਲਦੇ ਜਾ ਰਹੇ ਹਾਂ। ਜੇ ਇਸ ਤਰ੍ਹਾਂ ਪੰਜਾਬੀਅਤ ਤੇ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਹੁੰਦਾ ਜਾ ਰਹੇਗਾ ਤਾਂ ਅਸੀਂ ਪੰਜਾਬ ਤੋਂ ਦੂਰ ਨਹੀਂ ਜਾਵਾਂਗੇ। ਸਾਡੀ ਅਪੀਲ ਹੈ ਕਿ ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦਿੱਤਾ ਜਾਵੇ, ਇਹਨਾਂ ਨੂੰ ਸ਼ਾਬਾਸ਼ੀ ਮਿਲ ਜਾਏਗੀ ਤਾਂ ਇਹਨਾਂ ਦਾ ਹੌਸਲੇ ਬੁਲੰਦ ਹੋ ਜਾਣਗੇ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ ਹਮਦਰਦ ਟੀਵੀ ਨਾਲ।